ਮੇਰੇ ਲਹਿੰਦੇ ਪੰਜਾਬ ਦੇ ਸਾਰੇ ਹੀ ਭੈਣ ਭਰਾਓ, ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡਾ ਆਪਣਾ principal Bachittar Singh Tarsikka। ਜੇ ਲਹਿੰਦੇ ਪੰਜਾਬ ਵਾਲੇ ਪਾਸੇ ਨੂੰ ਜੇ ਕੰਡਿਆਲੀ ਤਾਰ ਨਾ ਹੁੰਦੀ ਤੇ ਸਾਡੇ ਚੜ੍ਹਦੇ ਪੰਜਾਬ ਦੇ ਸਾਰੇ ਭਰਾਵਾਂ ਨੇ, ਜਿੱਦਾਂ ਚੜ੍ਹਦੇ ਪੰਜਾਬ ਦੇ ਵਿੱਚ ਪਾਣੀ 'ਚ ਡੁੱਬੇ ਜਾਂ ਹੜ੍ਹਾਂ ਨਾਲ ਡੁੱਬੇ ਹੋਏ ਭੈਣ ਭਰਾਵਾਂ ਦੀ ਬਾਂਹ ਫੜੀ ਆ, ਲੰਗਰ ਲਾਏ ਨੇ ਜਾਂ ਘਰ ਬਣਾ ਕੇ ਦੇ ਰਹੇ ਨੇ ਜਾਂ ਹਰ ਤਰ੍ਹਾਂ ਦੀ ਸੇਵਾ ਕਰ ਰਹੇ ਨੇ, ਤੇ ਸਾਡੇ ਸਾਰੇ ਭੈਣ ਭਰਾਵਾਂ ਨੇ ਲਹਿੰਦੇ ਪੰਜਾਬ 'ਚ ਆ ਜਾਣਾ ਸੀ, ਟਰਾਲੀਆਂ ਭਰ ਭਰ ਕੇ ਹਰ ਤਰ੍ਹਾਂ ਦੀ ਸੇਵਾ ਲੈ ਕੇ ਆ ਜਾਣਾ ਸੀ। ਇਸ ਗੱਲ ਦਾ ਸਾਨੂੰ ਅਫਸੋਸ ਹੈ ਕਿ ਅਸੀਂ ਤੁਹਾਡੀ ਮਦਦ ਨਹੀਂ ਕਰ ਸਕੇ, ਪਰ ਅਸੀਂ ਹੁਣ ਸਿਰਫ ਤੁਹਾਡੇ ਲਈ ਦੁਆ ਕਰ ਸਕਦੇ ਹਾਂ ਕਿ ਰੱਬ ਸੋਹਣਾ ਤੁਹਾਨੂੰ ਸਾਰਿਆਂ ਨੂੰ ਇਸ ਦੁਖਾਂਤ ਚੋਂ, ਇਸ ਪੀੜਾ ਚੋਂ ਬਾਹਰ ਕੱਢੇ। ਲੇਕਿਨ ਮਨ ਨੂੰ ਇਹ ਠੇਸ ਜ਼ਰੂਰ ਆ, ਚੜ੍ਹਦੇ ਪੰਜਾਬ ਦੇ ਵਿੱਚ ਸਾਡੇ ਬਹੁਤ ਸਾਰੇ ਮੁਸਲਮਾਨ ਵੀਰਾਂ ਨੇ ਸਾਡੀ ਬਾਂਹ ਫੜੀ, ਲੰਗਰ ਲਾਏ, ਹਰ ਤਰ੍ਹਾਂ ਦਾ ਸਹਿਯੋਗ ਕੀਤਾ। ਅਸੀਂ ਉਹਨਾਂ ਦਾ ਵੀ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ। ਹਰ ਧਰਮ ਦੇ ਜਿਹੜੇ ਜਿਹੜੇ ਵੀ ਭੈਣ ਭਰਾ ਆਏ ਨੇ, ਉਹਨਾਂ ਸਾਰਿਆਂ ਦਾ ਚੜ੍ਹਦਾ ਪੰਜਾਬ ਹੱਥ ਜੋੜ ਕੇ ਧੰਨਵਾਦ ਕਰਦਾ। ਲੇਕਿਨ ਲਹਿੰਦੇ ਪੰਜਾਬ ਲਈ ਸਾਡੇ ਮਨ 'ਚ, ਸਾਰੇ ਪੰਜਾਬੀਆਂ ਦੇ, ਜਿੰਨੇ ਵੀ ਪੰਜਾਬ 'ਚ ਲੋਕ ਵਸਦੇ ਨੇ, ਉਹਨਾਂ ਦੇ ਅੰਦਰ ਜੇ ਕਿਤੇ ਤਾਰਾਂ ਵਾਲੀ ਗੱਲ ਨਾ ਹੁੰਦੀ ਤੇ ਜ਼ਰੂਰ ਸਾਰਿਆਂ ਭਰਾਵਾਂ ਨੇ ਟਰਾਲੀਆਂ ਦੀਆਂ ਭਰ ਕੇ ਆ ਜਾਣਾ ਸੀ, ਚਾਹੇ ਉਹ ਰਾਸ਼ਨ ਦੀਆਂ ਹੁੰਦੀਆਂ, ਚਾਹੇ ਤੂੜੀ ਦੀਆਂ ਹੁੰਦੀਆਂ, ਚਾਹੇ ਪੱਠਿਆਂ ਦੀਆਂ ਹੁੰਦੀਆਂ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਸੇਵਾਵਾਂ ਹੁੰਦੀਆਂ, ਸਾਰੇ ਭੈਣ ਭਰਾਵਾਂ ਨੇ ਆ ਜਾਣਾ ਸੀ। ਸਾਨੂੰ ਇਸ ਗੱਲ ਦਾ ਅਫਸੋਸ ਹੈ, ਅਸੀਂ ਤੁਹਾਡੀ ਮਦਦ ਨਹੀਂ ਕਰ ਸਕੇ, ਲੇਕਿਨ ਦੁਆ ਕਰਦੇ ਹਾਂ ਕਿ ਤੁਸੀਂ ਦੁਬਾਰਾ ਪਹਿਲੇ ਵਾਂਗ ਖੜ੍ਹੇ ਹੋਵੋਗੇ ਤੇ ਦੁਬਾਰਾ ਚੜ੍ਹਦੀ ਕਲਾ ਵਾਂਗ ਕੰਮ ਕਰੋਗੇ। ਮੈਂ ਤੁਹਾਡਾ ਆਪਣਾ principal Bachittar Singh Tarsikka।